ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਜੋ ਕਿ ਟੂਰਨਾਮੈਂਟ ਕਬੱਡੀ ਦਾ ਜੋ ਹੋ ਰਿਹਾ ਹੈ ਗਾਜੀਪੁਰ ਪਿੰਡ ਦੇ ਵਿੱਚ। ਸੋ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਲਗਾਤਾਰ ਜੋ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਜੋ ਕਿ ਟੂਰਨਾਮੈਂਟ ਕਬੱਡੀ ਦਾ ਜੋ ਹੋ ਰਿਹਾ ਹੈ ਗਾਜੀਪੁਰ ਪਿੰਡ ਦੇ ਵਿੱਚ। ਸੋ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਮੈਚ ਲਗਾਤਾਰ ਕਬੱਡੀ ਦੇ ਇੱਥੇ ਕਰਵਾਏ ਜਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਜੋ ਕਿ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਗਾਜੀਪੁਰ ਪਿੰਡ ਜਲੰਧਰ ਵਿਖੋਂ। ਸੋ ਸਰਪੰਚ ਜੋ ਹੋਰ ਵੀ ਕਈ ਇੱਥੇ ਜੋ ਮੌਕੇ ਦੇ ਪਿੰਡ ਵਾਲੇ ਜੋ ਮੌਜੂਦ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਏਗੀ। ਜੋ ਪੰਜਾਬ ਪੁਲਿਸ ਦਾ ਜੋ ਖਾਸਾ ਪ੍ਰਬੰਧ ਸੋ ਦੇਖਿਆ ਜਾਂਦਾ, ਜੋ ਕਿ ਆਉਣ ਜਾਣ ਵਾਲੇ ਰਸਤੇ ਦੇ ਜੋ ਬੌਂਸਰ ਵੀ ਲਗਾਏ ਗਏ ਨੇ। ਜੋ ਇੱਕ ਬੀਤੇ ਸਾਲ ਜੋ ਸੰਦੀਪ ਨੰਗਲ ਦੀ ਕੁਝ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਜੋ ਹੱਤਿਆ ਕਰ ਦਿੱਤੀ ਗਈ, ਉਸ ਨੂੰ ਮੱਦੇਨਜ਼ਰ ਰੱਖਦੇ ਜੋ ਗੇਟ ਦੇ ਉੱਤੇ ਦੇਖਿਆ ਜਾ ਸਕਦਾ ਕਿ ਬੌਂਸਰ ਵੀ ਲਗਾਏ ਗਏ ਨੇ। ਸੋ ਆਉਣ ਜਾਣ ਵਾਲੇ ਨੂੰ ਜੋ ਚੈੱਕ ਵੀ ਕੀਤਾ ਜਾ ਰਿਹਾ ਨੇ। ਸੋ ਬਣੇ ਰਹੋ, ਸਾਂਝੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਈਆਂ ਜਾ ਰਹੀਆਂ ਨੇ ਕਬੱਡੀ ਟੂਰਨਾਮੈਂਟ ਦੀਆਂ।
ਖੜੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਫੁਰਤੀ ਜੇ ਪਿੰਡ ਵਿੱਚ ਬਾਜ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ, ਜਵਾਨੀ ਉੜਦੇ ਪਰਿੰਦੇ ਨੂੰ ਘੇਰ ਫੜਦੀ, ਇਹ ਦੁਨੀਆ ਪ੍ਰੀਤਾਂ ਤੋਂ ਨਹੀਂ ਹਿਲਦੀ, ਮੈਂ ਤੇ ਦੇਖਣ ਦਾ ਆ ਖੜਦੀ। ਸੌਰੀ ਖੇਡ ਕਬੱਡੀ ਖੇਡ ਚੌਹਾਨ ਯਾਰ, ਜੋ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ, ਜੋ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ, ਪੰਜਾਬੀਆਂ ਦੀ ਮਾਂ ਖੇਡ ਕਬੱਡੀ।
ਐਨ ਚੱਕਣ ਦੀ ਕੋਸ਼ਿਸ਼ ਪਰ ਦਿੱਤੀ ਗੋਲ ਤੇ ਇਹ ਆ ਗੱਬਰ ਮੇਰੇ ਵੀਰੋ, ਹੱਥਾਂ ਦੇ ਵਿੱਚੋਂ ਨਿਕਲਦਾ ਹੋਇਆ ਤੇ ਉੱਡ ਜਾ ਕਬੂਤਰ ਬਣ ਕੇ ਤੇਰੇ ਹੱਥ ਨਹੀਂ ਆਉਣਾ।
ਤਗੜਾ ਪੁਆਇੰਟ
ਮਿੱਤਰਾਂ ਦੀ ਟੀਮ ਦੇ ਲਈ। ਲੈ ਵੀ ਅਲੀ ਪੱਕੜ ਕਰ ਗੱਲ ਇਸ ਗੱਭਰੂ ਦੀ ਬਾਈ।
ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਜੋ ਕਿ ਪਿੱਛੇ ਜੋ ਪਿੰਡ ਦੇ ਜੋ ਕਿ ਸਰਪੰਚ ਲਾ ਲਓ ਜਾਂ ਹੋਰ ਜਿਹੜੇ ਐਨ ਆਰ ਆਈ ਵੀ ਜਿਨ੍ਹਾਂ ਵੱਲੋਂ ਇਹ ਮੈਚ ਕਰਵਾਇਆ ਜਾ। ਸੱਜੇ ਪਾਸੇ ਦੇਖ ਸਕਦੇ ਹੋ ਜੋ ਕਿ ਇਨਾਮ ਜੇਤੂ ਨੂੰ ਇਨਾਮਾਂ ਦੇ ਨਾਲ ਵੀ ਸਨਮਾਨਿਤ ਕੀਤਾ ਜਾਊਗਾ, ਜੋ ਸ਼ੀਲਡਾਂ ਰੱਖੀਆਂ ਗਈਆਂ।
ਬੂਟਾ ਕਹਿੰਦੇ ਨੇ ਬੜਾ ਤਗੜਾ ਖੇਡਿਆ ਐਸ ਵੇਲੇ।